ਲਓ ਜੀ, ਪਾਕਿਸਤਾਨ ਦਾ ਸਭ ਤੋਂ ਘੱਟ ਉਮਰ ਦਾ ਡਰਾਈਵਰ, ਸਿਰਫ 5 ਸਾਲਾਂ ਦਾ ਮੁੰਡਾ। ਸਿੱਧਾ ਕਰ। 5 ਸਾਲਾਂ ਦਾ ਡਰਾਈਵਰ ਜਨਾਬ। ਬੰਨੇ ਡਰਾਈਵਰ ਸਾਨੂੰ ਬੜਾ ਵੱਡਾ ਲੱਭਿਆ। ਆਹ ਸਾਡਾ ਡਰਾਈਵਰ ਆਉਂਦਿਆ ਜੀ, ਆਹ ਸਾਡਾ ਵੱਡਾ ਡਰਾਈਵਰ ਹੈ ਜੀ। ਇਧਰ ਭਾਈ ਸਾਡਾ ਫੈਨ ਆਇਆ ਅੱਜ, ਆਇਆ ਅੱਜ ਅੱਬੂ ਨਾਲ ਨਾ ਆਪਣੇ ਮਕਾਨਾਂ ਤੋਂ ਹੋ ਕੇ ਤੇ ਟਰੈਕਟਰ ਤੇ ਆਇਆ ਅੱਜ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆ। ਤੇ ਕਰਦੇ ਆਪਾਂ ਅੱਜ ਦਾ ਨਵਾਂ ਵਲੌਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੈ, ਉਹ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ ਕਿ ਕੀ ਕੁਝ ਕਰਦੇ ਆਪਾਂ ਸਾਰਾ ਦਿਨ। ਤੇ ਆਜੋ ਚੱਲੀਏ ਵੀਡੀਓ ਵੱਲ। ਲਓ ਜੀ, ਪੱਠੇ ਪਾਉਣੇ ਆ ਲੰਮੇ ਸਬੂਤੇ ਜਾਨ। ਫਰੀਦੀ ਸਾਹਿਬ ਬੈਠੇ ਨੇ ਚੌਧਰੀ ਬਣ ਕੇ। ਕਿਉਂ ਫਰੀਦੀ ਸਾਹਿਬ, ਚੌਧਰੀ ਬਣ ਗਏ ਅੱਜ ਕੱਲ੍ਹ? ਹੈਂ, ਹੁੱਕਾ ਸ਼ੁੱਕਾ। ਚੌਧਰੀ ਫਰੀਦੀ ਫੁੱਫੜ ਸਾਡਾ। ਇੱਧਰ ਗਾਵਾਂ ਨੂੰ ਪਾਉਣੇ ਆ ਪੱਠੇ। ਤੂੰ ਮਨਾਉਂਦਾ ਹੀ ਨਹੀਂ ਯਾਰ, ਤੂੰ ਮਨਾਉਂਦਾ ਹੀ ਨਹੀਂ। ਇੱਧਰ ਮੱਝਾਂ ਨੂੰ ਪੱਠੇ ਪਾ ਤੇ ਨੇ।
ਮੇਰਾ ਕਹਿਣ ਦਾ ਵਜ੍ਹਾ ਜਿਹੜਾ ਹੈ,
ਹਾਂ,
ਨਾ ਮਤਲਬ ਕਿਸੇ ਕੋਲ ਜਾਵਾਂ ਜਾਂ ਮੈਂ ਕਿਸੇ ਕੋਲ ਆਵਾਂ।
ਬਿਲਕੁਲ।
ਡਾਂਗ ਕੋਲ ਵੀ ਲੱਗ
ਹਾਂ, ਚਲੋ ਵੀ ਲਾ ਦਿਓ ਧੱਕਾ, ਲਾ ਦਿਓ।
ਉਸ ਦਾ ਸਮਾਨ ਨਾਲ।
ਅਰਮਾਨ ਨਾਲ ਹੀ ਲਾਉਣੇ ਆ।
ਨਹੀਂ ਨਹੀਂ, ਤੂੰ ਤਾਂ ਬੜੇ ਸਲੂਕ ਨਾਲ ਚਵਾਨੀ ਹੈ, ਤੈਨੂੰ ਤਾਂ ਲਾਜ਼ਮੀ ਹੈ।
ਚਲੋ ਵੀ ਲਾ ਦਿਓ ਇੱਥੇ ਸਟੈਂਡ ਤੇ, ਬੰਨ੍ਹਨੇ ਆ ਗਾਵਾਂ ਉੱਤੇ।
ਆ ਮੋਤੀਆ ਹੁੰਦੇ ਨਾ।
ਕਿਹੜਾ?
ਥੋੜਾ ਤੁਸੀਂ ਹੋਰ ਪਿੱਛੇ ਕਰ ਦਿਓ ਨਾ, ਉਹ ਤੇ ਜਾਨ ਛੁਡਾ ਦਿਓ।
ਚੱਲ ਬਸ ਬਸ।
ਚਲ, ਉਸ ਤੋਂ ਬਾਅਦ ਪਿੱਛੇ ਨਹੀਂ ਜਾਏਗੀ ਨਾਲੇ। ਚਲੋ।
ਨਾਲ ਉਹ
ਤੈਨੂੰ ਤਾਂ ਚਾਹੀਦਾ ਵੀ ਇੱਕ ਵਾਰੀ ਬੰਦਾ ਵੱਧੇ ਨਾ, ਪਰ ਰੱਤੀ ਨੂੰ ਬੰਨੋ, ਤੈਨੂੰ ਨਾਲ ਬਾਅਦ
ਜਿਹੜੀਆਂ ਨੇਕ ਨੇ
ਚਲੋ।
ਤੇ ਟੱਪਦੀਆਂ ਨੇ।
ਉਹ ਬੰਦ।
ਨਹੀਂ ਯਾਰ, ਬੰਨ੍ਹਦੀ ਹੈ ਅਗਾਂਹ ਹੁਣ ਖਾਂਦੀਆਂ ਰਹਿਣ।
ਇਹ ਮੈਂ ਕਿਹਾ ਯਾ ਬਾਤ ਕਰੇ ਲਾ ਸਿਰ ਮਾਰ ਲਾ।
ਚਲੋ ਬਈ, ਗਾਵਾਂ ਬੰਨੀਏ ਤੇ ਖਾਣ ਪੱਠੇ। ਲਓ ਜੀ, ਅਸੀਂ ਹੁਣ ਸੁੱਟਣ ਲੱਗੇ ਗੋਹਾ ਅੱਜ ਫੇਰ। ਕਰ ਬੈਕ ਸਟਾਰਟ, ਮਿੰਟ ਮਾਰ। ਲਾਓ ਲਾਓ ਟਰਾਲੀ ਲਾਓ, ਕੰਮ ਮਾਰੋ। ਲਓ ਜੀ, ਅੱਜ ਫੇਰ ਅਸੀਂ ਗੋਹਾ ਸੁੱਟਣਾ। ਫਿਰ ਡਿਊਟੀ ਜਿਹੜੀ ਦੋ ਟਰਾਲੀਆਂ ਰਹਿ ਗਈਆਂ ਅੱਜ, ਦੋ ਉਦਣ ਸੁੱਟੀਆਂ ਹਨ, ਦੋ ਅੱਜ ਸੁੱਟਣੀਆਂ।
ਅੱਜ ਛੋਟਾ ਭਰਾ ਕੋਈ ਨਹੀਂ, ਅੱਜ ਉਹਦੀ ਥਾਂ ਤੇ ਚਾਚਾ ਆ ਗਿਆ। ਬਕਾਇਆ ਅਸੀਂ ਬੰਦੇ ਉਹੀ ਆ। ਤੇ ਦਬਾ ਦਬ ਹੁਣ ਸੁੱਟਨੇ ਆ ਗੋਹਾ। ਲਓ ਜੀ, ਆਹ ਰੂੜੀ ਦਾ ਟਰਾਲਾ ਅਸੀਂ ਭਰ ਲਿਆਏ ਆ। ਹੁਣ ਡਰਾਈਵਰ ਸਾਨੂੰ ਲੱਭਣ ਡਿਆ, ਡਰਾਈਵਰ ਸਾਨੂੰ ਬੜਾ ਵੱਡਾ ਲੱਭਿਆ। ਆਹ ਸਾਡਾ ਡਰਾਈਵਰ ਆਉਂਦਿਆ ਜੀ, ਆਹ ਸਾਡਾ ਵੱਡਾ ਡਰਾਈਵਰ ਹੈ ਜੀ।
ਚੱਲ ਬਾਬਾ ਸੇ।
ਸ਼ੀਸ਼ੇ ਵੇਖਣ ਦਾ ਰੰਗ ਆਪਦਾ ਤਾਂ ਭਾਈ।
ਅੱਜ ਸਿੱਧਾ ਰੱਖ ਕੇ ਲਿਜਾਣੇ ਬੰਨੇ ਦੇ ਨਾਲ ਨਾਲ।
ਲਓ ਜੀ, ਡਰਾਈਵਰ ਨੂੰ ਬਹਾਉਨੇ ਉੱਤੇ ਜਿਹੜਾ। ਸਿੱਧਾ ਕਰਕੇ ਦੇ ਇਹਨਾਂ ਨੂੰ, ਡਾਲਾ ਤੇ ਖੋਲੋ। ਅੱਜ ਹੀ ਸਿੱਧਾ ਰੱਖਣਾ ਹੀ, ਸਿੱਧਾ ਰੱਖ, ਸਿੱਧਾ ਇਹਨੂੰ।
ਆ ਤੇਰੀ ਵੀਡੀਓ
ਲਓ ਜੀ, ਚਲੋ।
ਕਿਉਂ ਵੇਖਣ ਦੇ ਉਹਨਾਂ ਕਰ।
ਲਓ ਜੀ, ਪਾਕਿਸਤਾਨ ਦਾ ਸਭ ਤੋਂ ਘੱਟ ਉਮਰ ਦਾ ਡਰਾਈਵਰ, ਸਿਰਫ 5 ਸਾਲਾਂ ਦਾ ਮੁੰਡਾ। ਸਿੱਧਾ ਕਰ। 5 ਸਾਲਾਂ ਦਾ ਡਰਾਈਵਰ ਜਨਾਬ।
ਕੀ ਤੂੰ ਵੀਡੀਓ ਬਣਾ ਰਿਹਾ? ਇਹ ਚਾਚੇ ਦਾ ਮੂੰਹ ਚੈੱਕ ਕਰ।
ਚਾਚੇ ਦਾ ਮੂੰਹ ਠੀਕ ਹੈ, ਚਾਚੇ ਦਾ ਮੂੰਹ ਨੂੰ ਕੀ?
ਚਾਚਾ ਬੁੱਲਾ ਨਾ ਜੋ
ਹਾਂ।
ਇਹ ਲਾਲ ਲਾਲ ਜ਼ਬਾਨ ਕਰਦਾ ਚਾਚਾ।
ਲਓ ਜੀ, ਟਾਈਮ ਹੋ ਗਿਆ ਆਪਣਾ ਡੰਗਰਾਂ ਨੂੰ ਪਾਣੀ ਪੂਣੀ ਡਾਹੁਣ ਦਾ। ਗੋਹਾ ਸ਼ੋਹਾ ਸੁੱਟ ਕੇ ਨਾ ਆਪਾਂ ਹੋ ਗਏ ਆ ਵਿਹਲੇ ਤੇ ਨਹਾ ਧੋ ਵੀ ਲਿਆ। ਤੇ ਇੱਧਰ ਅੱਜ ਫੈਨ ਆਇਆ ਨਹਾਉਣ। ਇੱਧਰ ਭਾਈ ਸਾਡਾ ਫੈਨ ਆਇਆ ਅੱਜ, ਆਇਆ ਅੱਜ ਅੱਬੂ ਨਾਲ ਨਾ ਆਪਣੇ ਮਕਾਨਾਂ ਤੋਂ ਹੋ ਕੇ ਤੇ ਟਰੈਕਟਰ ਤੇ ਆਇਆ ਅੱਜ। ਤੇ ਹੁਣ ਯਾਰ ਨਹਾਉਣ ਡਿਆ। ਨਵਾਓ ਯਾਰ ਇਹਨਾਂ ਨੂੰ, ਵੜ ਵੜ ਬਾਈ। ਲੈ ਜਾ, ਲੈ ਜਾ, ਲੈ ਜਾ, ਪਾਣੀ ਪਵਾ ਲਾ ਪਹਿਲੇ ਇਹਨੂੰ। ਚੱਲ ਜਾਣ ਦੇ, ਜਾਣ ਦੇ ਫੈਨ। ਹਾਂ, ਫੈਨ ਦੇ ਕੰਮ ਚੈੱਕ ਕਰੋ ਤੁਸੀਂ। ਚੱਲ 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 ਚੱਲ। ਲਓ ਜੀ, ਮੱਝਾਂ ਨਹਾ ਲੈਂਦੀਆਂ ਨੇ, ਚਾਚੇ ਨੇ ਪੱਠੇ ਪਾ ਲੈਂਦੇ ਨੇ ਤੇ ਨਹਾ ਕੇ ਤੇ ਆਪਾਂ ਬੰਨ੍ਹ ਕੇ ਮੁੜ ਕੇ ਲਾਉਂਦੇ ਹਾਂ ਆਪਾਂ ਚਵਾਈ। ਤੇ ਅੱਬਾ ਵੀ ਆਉਣ ਵਾਲਾ ਫੈਨ ਦਾ, ਤੇ ਸ਼ੁਗਲ ਮੇਲਾ ਲਾਉਂਦੇ ਨੇ। ਬੋਲੋ, ਇੱਧਰ ਵੇਖ। ਹਾਂ,
ਨਹੀਂ, ਉਹਨੇ ਪੱਗ ਬਣਾਉਣੀ ਆ, ਪੱਗ ਬਣਾਉਣੀ ਆ ਤਾਰਾਂ ਵਿੱਚ ਵੱਡੀ ਗੋਰੇ ਵਾਲੀ ਪੱਗ ਨਹੀਂ ਹੁੰਦੀ।
ਹਾਂ।
ਅੱਗੇ ਵੀ ਉਸ ਬੱਧੀ ਹੋਈ ਹੈ ਉਹ ਕੁੱਲੇ ਵਾਲੀ।
ਉਹਨਾਂ ਤਾਰਾਂ ਪੂਰੇ ਵੱਡੇ ਬਟੀਆਂ ਵਿੱਚ ਨਾ ਉੱਥੇ ਪੈਨ ਮੈਂ ਜਦੋਂ ਗਿਆ ਨਾ, ਉਹ ਪੱਗ ਬਣਾ ਦੇਣਾ।
ਬਲਾਲ।
ਹਾਂ।
ਹੋਇਆ ਸੌਦਾ ਕੋਈ ਨਹੀਂ।
ਨਹੀਂ, ਹੁਣ ਵਿਆਹ ਕਦੋਂ ਰੱਖਿਆ?
ਅੱਬਾ ਤੇਰਾ ਵਿਆਹ ਕਰੂ ਹੀ।
ਤੁਸੀਂ ਤਾਂ ਕਹਿੰਦੇ ਆ ਬਸ ਆਹ ਮਹੀਨੇ ਦੋ ਚ ਕਰ ਦੇਣਾ, ਮਹੀਨੇ ਦੋ ਜਾਂ 6 ਮਹੀਨੇ ਮੈਨੂੰ ਹੋ ਗਏ ਸੁਣਦਾ ਨੂੰ।
ਨਹੀਂ ਗੱਲ ਬਣ।
6 ਮਹੀਨੇ ਤੈਨੂੰ ਹੋ ਗਏ ਸੁਣਦੇ ਨੂੰ।
6 ਮਹੀਨੇ ਹੋਰ ਸੁਣ ਲੈ।
6 ਮਹੀਨੇ।
ਲਓ ਜੀ, ਫੈਨ ਚੱਲਾ ਸਾਡਾ। ਕਿਉਂ ਫੈਨ?
ਪਈ ਆ ਚਾਹ।
ਐਨ ਫਿਰ ਬੋਤਲ ਨਹੀਂ ਪਾਉਣੀ।
ਫੈਨ ਭਾਈ ਬੋਤਲ ਨਹੀਂ ਪਵਾਉਂਦਾ, ਸਗੋਂ ਪੀ ਕੇ ਜਾਂਦਾ ਸਾਡੇ ਕੋਲ। ਕਿਉਂ ਓਏ? ਹੈਂ, ਕਿਉਂ ਫੈਨ? ਇੱਧਰ ਵੇਖ ਤੇ ਗੱਲ ਨਹੀਂ ਕਰਨੀ।
ਜਾਂਦੀ ਵਾਰੀ ਗੱਲ ਨਹੀਂ ਕਰਨੀ।
ਹਾਂ, ਇੱਧਰ ਕਰਨਾ ਨਹੀਂ।
ਹੱਥ ਰੱਖਣਾ ਹੈ। ਤੇ ਉਹ ਕਣਕ ਤੇ ਤੁਹਾਡੀ ਪੱਕੀ ਪਈ ਏ। ਕਿਉਂ ਓਏ, ਕਣਕ ਤੇ ਹੱਥ ਲਾ ਲਓ।
ਉਹ ਤੂੜੀ ਦੇਣੀ ਨੇ।
ਵੇਚਣੀ
ਦੇ ਦਿਓ।
ਜੀ ਉਹਨਾਂ ਡਾਲਾ ਕੱਲ ਵੱਜਿਆ
ਆਹੋ।
ਉਹ ਫੈਨ ਭੁੱਲ ਗਿਆ ਏ।
1 ਲੱਖ।
ਚੱਲ ਜਾ।
ਆਹ ਤੇਰਾ ਭਰਾ ਹੀ ਲੈ ਕੇ ਗਿਆ ਆ ਖਰਚਾ ਡੇਰਾਂ ਦੇ ਵਿੱਚ।
ਦੋ ਲੈ ਕੇ ਉੱਥੇ ਬੋਤਲਾਂ।
ਲਓ ਜੀ, ਚੱਲੇ ਆ ਹੁਣ ਪੱਠਿਆਂ ਨੂੰ ਤੇ ਰੇਤੀ ਰੂਤੀ ਲੈ ਲਈ ਆ। ਉਧਰ ਬੰਦੇ ਵੀ ਟਰੈਕਟਰ ਟਰੂਟਰ ਸਟਾਰਟ ਕਰਕੇ ਆਉਂਦੇ ਆ ਤਾਂ ਆਪਾਂ ਚੱਲੀਏ ਪੱਠਿਆਂ ਨੂੰ ਵੱਢ ਲਈਏ। ਲਓ ਜੀ, ਪੱਠੇ ਵੱਢ ਕੇ ਆਪਾਂ ਹੋ ਗਏ ਆ ਵਿਹਲੇ। ਹੁਣ ਚੱਲੇ ਆ ਘਰ ਨੂੰ ਤੇ ਸ਼ਾਮ ਹੋ ਗਈ ਆ। ਤੇ ਕਰਦੇ ਆ ਵੀਡੀਓ ਦੇ ਇੱਥੇ ਐਂਡ। ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੋਗ 'ਚ।